ਅੱਜ Punjabi Travel Brain ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂਗਾ। ਕੀ ਗੱਲ ਆ?
ਕਿਉਂਕਿ 10 ਰੁਪਏ ਦੇ ਵਿੱਚ ਅਸੀਂ ਵੇਖਣੇ ਆ ਤੇ ਤੁਹਾਨੂੰ ਵਿਖਾਉਣੇ ਆ ਦੁਨੀਆ ਦੇ ਮਸ਼ਹੂਰ ਸੱਤ ਅਜੂਬੇ।
ਆਜੋ ਤੁਹਾਨੂੰ ਵਿਖਾਈਏ ਸਭ ਤੋਂ ਪਹਿਲਾਂ ਅਜੂਬਾ ਪੈਰਿਸ ਦਾ। ਆਹ ਵੇਖੋ ਪੈਰਿਸ ਦਾ ਟਾਵਰ। ਪਹੁੰਚ ਗਿਆ ਆਪਾਂ ਪੈਰਿਸ ਦੇ ਵਿੱਚ, 10 ਰੁਪਏ ਦੀ ਟਿਕਟ ਦੇ ਨਾਲ ਪੈਰਿਸ ਵੇਖ ਲਿਆ। ਦੂਜੇ ਨੰਬਰ ਦੇ ਉੱਤੇ ਆਪਾਂ ਪਹੁੰਚ ਗਏ ਅਮਰੀਕਾ। ਆਹ ਵੇਖੋ ਉੱਥੋਂ ਦਾ ਅਜੂਬਾ ਤੇ ਉਹ ਪੈਰਾਮਿਡ ਮਿਸ਼ਰ ਦਾ। ਤਿੰਨ ਦੇਸ਼ ਘੁੰਮ ਲਏ ਜੇ, ਚੌਥਾ ਉਹ ਤਾਜ ਮਹਿਲ ਬਣਿਆ ਜੇ ਆਪਣੇ ਇੰਡੀਆ ਦਾ, ਤੇ ਆਹ ਪੰਜਵਾਂ ਅਜੂਬਾ ਉਧਰ ਜੇ ਸਾਹਮਣੇ, ਤੇ ਛੇਵਾਂ ਉਹ ਕਲੋਜ਼ੀਅਮ ਇਟਲੀ ਦੇ, ਰੋਮ ਦੇ। ਦੋਵੇਂ ਜਿਹੜੇ ਅਜੂਬੇ ਆ, ਇਹ ਵੀ ਇੰਨੇ ਅਜੂਬੇ ਘੁੰਮ ਲਏ ਅਸੀਂ।
ਹੁਣ ਮੈਂ ਇੱਕ ਵਾਰੀ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਵੇਖਿਆ, ਉਹਨਾਂ ਨੂੰ ਦੁਬਾਰਾ ਫੇਰ ਦਿਖਾ ਦਾਂ। ਪਿੱਛੇ ਇਟਲੀ ਰੋਮ ਦਾ ਨਿਕਲ ਗਿਆ ਹੈ, ਉਹ ਸਾਹਮਣੇ ਉਸ ਬੰਨੇ ਤਾਜ ਮਹਿਲ ਹੈ ਪਿੱਛੇ ਦਿਖਣ ਦਿਆ, ਉਹ ਵੀ ਤੁਸੀਂ ਵੇਖੋ। ਉਹ ਪੈਰਾਮਿਡ ਇਜਿਪਟ ਦੇ ਆ ਤੇ ਤੁਸੀਂ ਦਿਖਾਏ ਹੀ ਨਹੀਂ ਆ ਦੁਬਾਰਾ।
ਵਿਖਾਏ, ਵਿਖਾਏ। ਮੈਂ ਆਵੇ ਅਮਰੀਕਾ ਪਹੁੰਚ ਗਿਆ, ਮੈਂ ਬਾਂਹ ਚੁੱਕੀ ਆ। ਆਹ ਘੁੰਮ ਲਏ ਅਸੀਂ 10 ਰੁਪਈਆਂ ਦੇ ਵਿੱਚ, ਉਤਰਾ ਦੇ ਕਿਤੇ ਜਾ ਨਹੀਂ ਸਕਦੇ ਸਾਡੇ ਵਰਗੇ ਵਿਚਾਰੇ ਜਿਨ੍ਹਾਂ ਕੋਲ ਕੋਈ ਵੀਜ਼ਾ ਵੂਜ਼ਾ ਨਹੀਂ ਹੈਗਾ ਘੱਟੋ ਘੱਟ।
ਉਹ ਵਿਚਾਰੇ ਇੱਥੋਂ ਆਪਣੀਆਂ, ਉਹ ਕਹਿੰਦੇ ਕਿ ਅੱਖਾਂ ਸੇਕਣ ਵਾਲਾ ਹਿਸਾਬ, ਇੱਥੋਂ ਹੀ ਸੇਕ ਲਏ।
ਕਿਉਂਕਿ ਘੱਟੋ ਘੱਟ ਇੰਡੀਆ ਵਾਲਿਆਂ ਦਾ ਕਾਪੀ ਕਰਨ ਦਾ ਸਭ ਤੋਂ ਵਧੀਆ ਕੰਮ ਤਾਂ ਹੈਗਾ, ਉਹਨਾਂ ਕਾਪੀ ਕਰਕੇ ਅਜੂਬੇ ਬਣਾਏ ਆ ਤੇ ਇੱਥੇ ਹੀ ਆਪਾਂ 10 ਰੁਪਈਆਂ 'ਚ ਘੁੰਮ ਲਏ ਆ।
ਸੱਤ ਅਜੂਬਿਆਂ ਦੀ ਪੂਰੀ ਡਿਟੇਲ ਵੇਖਣ ਵਾਸਤੇ ਸਾਡੀ ਲੌਂਗ ਵੀਡੀਓ ਤੇ ਜਾ ਕੇ ਤੁਸੀਂ ਵੇਖ ਸਕਦੇ ਹੋ।
ਸਾਡੇ YouTube channel Punjabi travel brain ਉੱਤੇ। ਹੁਣ ਆ ਗਏ ਅਸੀਂ ਅਜਮੇਰ ਸ਼ਹਿਰ ਦੀ ਸਭ ਤੋਂ ਮਸ਼ਹੂਰ ਆਨਾ ਸਾਗਰ ਝੀਲ ਵੇਖਣ, ਪਰ ਇੱਥੇ ਬੋਲ ਨਾਲ ਨੱਕ ਨਹੀਂ ਦਿੱਤਾ ਜਾਂਦਾ, ਅਸੀਂ ਚੱਲੇ ਆ। ਤੇ ਇਸੇ ਨਾਮ ਤੋਂ ਹੀ ਸਾਡਾ ਫੇਸਬੁੱਕ ਪੇਜ ਅਤੇ ਇੰਸਟਾਗ੍ਰਾਮ ਆਈਡੀ ਹੈ Punjabi Travel Brain ਦੇ ਨਾਂ ਤੋਂ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਜੀ।
ਸਾਰੇ।